ਕਿੱਥੋਂ ਕਾਬੂ ਕੀਤੇ ਉਹ ਜਿਹੜੇ ਤਿੰਨ ਨੌਜਵਾਨ ਸੀਗੇ?
ਇਹ ਜੀ ਆਪਣੇ ਵਾਰਦਾਤ ਕਰਨ ਤੋਂ ਬਾਅਦ ਲੋਕਲ ਡੇਰਾਬੱਸੀ ਨੂੰ ਹੀ, ਕਿਉਂਕਿ ਉੱਥੇ ਦੇ ਲੋਕਲ ਡੇਰਾਬੱਸੀ ਨੂੰ ਬਿਲੋਂਗ ਕਰਦੇ ਸੀਗੇ ਤੇ ਏਰੀਆ ਦੇ ਕਾਫੀ ਭਲੀ ਭਾਂਤੀ ਜਾਣੂ ਸੀਗੇ।
ਜੀ।
ਸੋ ਸਾਡੀ ਇਨਫੋਰਮੇਸ਼ਨ ਪਤਾ ਲੱਗੀ ਸੀ ਵੀ ਉੱਥੇ ਲੋਕਲ ਇੱਕ ਪਾਰਕ ਦੇ ਕੋਲ ਇਹ ਜਿਹੜੇ ਮੁੰਡੇ ਇਕੱਠੇ ਸੀਗੇ, ਜੋ ਉਹਦੇ 'ਚ ਤੱਥ ਸਾਹਮਣੇ ਆਉਣਗੇ ਉਹ ਸਾਰਾ ਆਪਾਂ ਕਲੀਅਰ ਕਰਾਂਗੇ।
ਜਿਹੜਾ ਕਿ ਇਹਨਾਂ ਵੱਲੋਂ ਇੱਕ ਫਾਇਰ ਕੀਤਾ ਗਿਆ ਆ, ਉਸ ਜਿਸ ਤੋਂ ਬਾਅਦ ਜੇਕਰ ਪਰਚੇ ਦੀ ਗੱਲ ਕਰੀਏ, ਪਹਿਲਾਂ ਵੀ ਨਹੀਂ ਤੇ ਤਿੰਨ ਸੌ ਸੱਤ ਦਾ ਪਰਚਾ ਚੱਲ ਰਿਹਾ ਹੈ।
ਜਿਹੜਾ ਇੱਕ ਮੇਨ ਦੋਸ਼ੀ ਹੈ ਜਿਹਨੇ ਜਿਹਦੇ ਵੱਲੋਂ ਫਾਇਰ ਕੀਤਾ ਗਿਆ, ਉਹਦੇ ਤੇ ਆਲਰੇਡੀ ਪਿਛਲੇ ਸਾਲ ਡੇਰਾਬੱਸੀ ਥਾਣੇ ਵਿੱਚ ਹੀ ਤਿੰਨ ਸੌ ਸੱਤ ਦਾ ਪਰਚਾ ਦਰਜ ਹੈ।
ਉਮਰ ਦੀ ਗੱਲ ਕੀਤੀ, ਉਮਰ ਕਿੰਨੀ ਕੁ ਸੀ ਇਹਨਾਂ ਦੀ ਜੀ?
ਜਿਹੜੇ ਦੋ ਮੇਨ ਦੋਸ਼ੀ ਤੇ ਇੱਕ ਲੜਕਾ ਸੀਗਾ, ਦੋਨੋਂ ਸਤਾਰਾਂ ਸਾਲ ਦੇ ਸੀਗੇ ਜੀ। ਜਿਹੜਾ ਤੀਜਾ ਲੜਕਾ ਸੀਗਾ ਉਹ ਸੋਲਾਂ ਸਾਲ ਦਾ।
ਇਹ ਪੜ੍ਹਦੇ ਪੁੜਦੇ ਸੀਗੇ ਜੀ ਇਹ?
ਹਾਂਜੀ, ਪੜ੍ਹਦੇ ਸੀ, ਦੇ ਸਟੂਡੈਂਟਸ।
ਇੱਕ ਵਾਰ ਫੇਰ ਤੋਂ ਪੁਲਿਸ ਨੂੰ ਜਿਹੜੀ ਕਿ ਵੱਡੀ ਸਫਲਤਾ ਮਿਲੀ ਡੇਰਾਬੱਸੀ ਦੇ ਵਿੱਚ, ਜਿਹੜੇ ਕਿ ਤਿੰਨ ਨੌਜਵਾਨਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤਾਂ ਦਿਨ ਦਿਹਾੜੇ ਜਿਹੜੇ ਕਿ ਫਾਇਰ ਕੀਤੇ ਗਏ ਸੀ, ਉਸ ਨੂੰ ਲੈ ਕੇ ਜਿਹੜੇ ਕਿ ਹੁਣ ਉਹ ਕਾਬੂ ਕਰ ਦਿੱਤੇ ਗਏ ਨੇ। ਸਾਡੇ ਨਾਲ ਸਰ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕਿੱਥੋਂ ਕਾਬੂ ਕੀਤੇ ਉਹ ਜਿਹੜੇ ਤਿੰਨ ਨੌਜਵਾਨ ਸੀਗੇ?
ਇਹ ਜੀ ਆਪਣੇ ਵਾਰਦਾਤ ਕਰਨ ਤੋਂ ਬਾਅਦ ਲੋਕਲ ਡੇਰਾਬੱਸੀ ਨੂੰ ਹੀ, ਕਿਉਂਕਿ ਉੱਥੇ ਦੇ ਲੋਕਲ ਡੇਰਾਬੱਸੀ ਨੂੰ ਬਿਲੋਂਗ ਕਰਦੇ ਸੀਗੇ ਤੇ ਏਰੀਆ ਦੇ ਕਾਫੀ ਭਲੀ ਭਾਂਤੀ ਜਾਣੂ ਸੀਗੇ।
ਜੀ।
ਸੋ ਸਾਡੀ ਇਨਫੋਰਮੇਸ਼ਨ ਪਤਾ ਲੱਗੀ ਸੀ ਵੀ ਉੱਥੇ ਲੋਕਲ ਇੱਕ ਪਾਰਕ ਦੇ ਕੋਲ ਇਹ ਜਿਹੜੇ ਮੁੰਡੇ ਇਕੱਠੇ ਸੀਗੇ। ਸੋ ਜਿਸ ਦੇ ਬੇਸ 'ਤੇ ਸਾਡੀ ਟੀਮ ਨੇ ਇਮੀਡੀਏਟਲੀ ਜਿਹੜਾ ਉਹਨੂੰ ਰਿਸਪੌਂਡ ਕਰਕੇ ਤੇ ਜਿਹੜਾ ਹੈਗਾ ਇਹਨਾਂ ਨੂੰ ਰਾਊਂਡ ਅਪ ਕੀਤਾ ਗਿਆ।
ਇਹ ਰਹਿਣ ਵਾਲੇ ਕਿੱਥੇ ਦੇ ਸੀਗੇ ਜੀ?
ਇਹ ਲੋਕਲ ਡੇਰਾਬੱਸੀ ਦੇ ਹੀ ਇੱਥੇ ਦੀ ਪੈਦਾਇਸ਼ ਹੈ। ਵੈਸੇ ਪਿੱਛੋਂ ਇਹਨਾਂ ਦੀ ਫੈਮਿਲੀ ਦੋ ਦੇ ਜਣਿਆਂ ਦੀ ਪਿੱਛੋਂ ਯੂਪੀ ਬੈਕਗਰਾਉਂਡ ਹੈਗਾ ਤੇ ਇੱਕ ਦਾ ਨੇਪਾਲ ਬੈਕਗਰਾਉਂਡ ਆ, ਪਰ ਇਹ ਆਪ ਤਿੰਨੋਂ ਇੱਥੇ ਦੇ ਹੀ ਬੌਰਨ ਬ੍ਰੌਟ ਅਪ ਸੀਗੇ ਜੀ।
ਜੇ ਵੈਪਨ ਦੀ ਸਰ ਗੱਲ ਕੀਤੀ ਜਾਏ, ਵੈਪਨ ਬੜਾ ਅਜੀਬ ਜਿਹਾ ਆ, ਵੱਖਰੇ ਢੰਗ ਦਾ। ਜਿਹੜੇ ਵੈਪਨ ਕਿੱਥੇ ਤੋਂ ਆ ਰਹੇ ਨੇ ਇਹਨਾਂ ਕੋਲ ਫਿਰ?
ਇਹ ਜੀ ਇਹਨਾਂ ਨੂੰ ਕੌਸ਼ਲ ਗੈਂਗ ਵੱਲੋਂ ਹੀ ਪ੍ਰੋਵਾਈਡ ਕੀਤਾ ਗਿਆ ਸੀਗਾ। ਜਿਹੜਾ ਹੈਗੀ ਉਹ ਜਿਹੜੇ ਬੰਦੇ ਨੇ ਜਿਹੜਾ ਇਹਨਾਂ ਨੂੰ ਦੇ ਕੇ ਗਿਆ ਹੈਗਾ, ਕਦ ਦੇ ਕੇ ਗਿਆ, ਕਿਵੇਂ ਸੰਪਰਕ ਹੋਇਆ, ਉਹ ਸਾਡੀ ਹੁਣ ਜਿਹੜੀ ਹੈ ਟੈਕਨੀਕਲ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਉਹਦੇ 'ਚ ਤੱਥ ਸਾਹਮਣੇ ਆਉਣਗੇ ਉਹ ਸਾਰਾ ਆਪਾਂ ਕਲੀਅਰ ਕਰਾਂਗੇ।
ਜਿਹੜਾ ਕਿ ਇਹਨਾਂ ਵੱਲੋਂ ਇੱਕ ਫਾਇਰ ਕੀਤਾ ਗਿਆ ਆ, ਉਸ ਜਿਸ ਤੋਂ ਬਾਅਦ ਜੇਕਰ ਪਰਚੇ ਦੀ ਗੱਲ ਕਰੀਏ, ਪਹਿਲਾਂ ਵੀ ਨਹੀਂ ਤੇ ਤਿੰਨ ਸੌ ਸੱਤ ਦਾ ਪਰਚਾ ਚੱਲ ਰਿਹਾ ਹੈ।
ਜਿਹੜਾ ਇੱਕ ਮੇਨ ਦੋਸ਼ੀ ਹੈ ਜਿਹਨੇ ਜਿਹਦੇ ਵੱਲੋਂ ਫਾਇਰ ਕੀਤਾ ਗਿਆ, ਉਹਦੇ ਤੇ ਆਲਰੇਡੀ ਪਿਛਲੇ ਸਾਲ ਡੇਰਾਬੱਸੀ ਥਾਣੇ ਵਿੱਚ ਹੀ ਤਿੰਨ ਸੌ ਸੱਤ ਦਾ ਪਰਚਾ ਦਰਜ ਹੈ, ਜਿਸ ਵਿੱਚ ਵੀ ਇਹਨੇ ਇਸੀ ਮੁੰਡੇ ਨੇ ਹੈਗਾ ਜਿਹੜਾ ਇੱਕ ਵਿਆਹ ਦੇ ਫੰਕਸ਼ਨ ਆਪਣੇ ਵਿਰੋਧੀ ਧਿਰ ਦੇ ਉੱਪਰ ਫਾਇਰ ਕੀਤੇ ਸੀਗੇ। ਸੋ ਉਹ ਉਸੀ ਪਰਚੇ 'ਚ ਹੁਣ ਇਹ ਬੇਲ ਤੇ ਬਾਹਰ ਸੀਗਾ, ਜਿਸ ਤੋਂ ਬਾਅਦ ਇਹ ਹੁਣ ਡੇਰਾਬੱਸੀ 'ਚ, ਉਸ ਤੋਂ ਬਾਅਦ ਇਹਨੇ ਹੁਣ ਇਹ ਵਾਰਦਾਤ।
ਅੱਛਾ, ਬਿਲਕੁਲ। ਜੇ ਉਮਰ ਦੀ ਗੱਲ ਕੀਤੀ, ਉਮਰ ਕਿੰਨੀ ਕੁ ਸੀ ਇਹਨਾਂ ਦੀ ਜੀ?
ਜਿਹੜੇ ਦੋ ਮੇਨ ਦੋਸ਼ੀ ਤੇ ਇੱਕ ਲੜਕਾ ਸੀਗਾ, ਦੋਨੋਂ ਸਤਾਰਾਂ ਸਾਲ ਦੇ ਸੀਗੇ ਜੀ। ਜਿਹੜਾ ਤੀਜਾ ਲੜਕਾ ਸੀਗਾ ਉਹ ਸੋਲਾਂ ਸਾਲ ਦਾ ਸੀ।
ਇਹ ਪੜ੍ਹਦੇ ਪੁੜਦੇ ਸੀਗੇ ਜੀ ਇਹ?
ਹਾਂਜੀ, ਪੜ੍ਹਦੇ ਸੀ, ਦੇ ਸਟੂਡੈਂਟਸ, ਪਰ ਜਦੋਂ ਪਰਚਾ ਹੋ ਗਿਆ ਤਾਂ ਹੁਣ ਪੜ੍ਹਾਈ ਤੋਂ ਫਿਰ ਹਟ ਗਏ।
ਇਹ ਕਹਿੰਦੇ ਨੰਬਰ ਵੀ ਮੈਂਸ਼ਨ ਕੀਤਾ ਉਹਦੇ ਵਿੱਚ, ਨੰਬਰ ਟਰੇਸ ਵਗੈਰਾ ਕੀਤਾ ਹੀ ਕੁਝ?
ਉਹ ਸਾਰਾ ਜੀ ਆਪਣੀ ਉਹਨਾਂ ਦੀ ਡਿਟੇਲਸ ਵਗੈਰਾ, ਬੈਕ ਡਿਟੇਲਸ ਆਪਾਂ ਸਾਰੀਆਂ ਲੈ ਰਹੇ ਨੇ, ਕਿੱਥੋਂ ਦਾ ਹੈ, ਕੀ ਹੈ, ਕਿੱਥੋਂ ਜਨਰੇਟ ਹੋਇਆ ਜਾਂ ਕਿਹਦੇ ਵੱਲੋਂ ਮੁਹੱਈਆ ਕਰਾਇਆ ਗਿਆ, ਉਹ ਟੋਟਲ ਆਪਾਂ ਸਾਰੀ ਸਾਡੀ ਟੈਕਨੀਕਲ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਪੁੱਛਗਿੱਛ ਦੇ ਦੌਰਾਨ ਇਹ ਵੀ ਗੱਲ ਕਹੀ ਗਈ ਹੈ ਕਿ ਅੱਗੇ ਕੀ ਕਾਰਵਾਈ ਕਰਨੀ ਚਾਹੀਦੀ, ਵਾਰਦਾਤ ਨੂੰ ਕੀ ਅੰਜਾਮ ਦੇਣਾ ਸੀ ਅੱਗੇ ਹੋਰ ਕੁਝ?
ਹਾਲੇ ਤਾਂ ਦੇਖੋ ਜੀ ਸੰਪਰਕ, ਹਾਲੇ ਤਾਂ ਜਿੱਦਾਂ ਕਹਿ ਲਓ ਵੀ ਐਕਸਟੋਰਸ਼ਨ ਦੇ ਨਾਲ ਹੀ ਰਿਲੇਟਡ ਇੱਕ ਚੀਜ਼ ਹੈਗੀ ਆ। ਸੋ ਹਾਲੇ ਤਾਂ ਇਹਨਾਂ ਨੂੰ ਕੀਤਾ ਗਿਆ ਸੀ ਉਹ, ਪਰ ਸਾਡੀ ਐਕਟਿਵ ਪੁਲਿਸਿੰਗ ਕਰਕੇ ਕਹਿ ਲਓ ਜੀ ਟਾਈਮ 'ਤੇ ਫੜੇ ਗਏ ਆ। ਜੇ ਨਹੀਂ ਹੁੰਦਾ ਤਾਂ ਹੋ ਸਕਦਾ ਸੀ ਅੱਗੇ ਕਿਸੇ ਵੱਡੀ ਚੀਜ਼ ਨੂੰ ਵੀ ਅੰਜਾਮ ਦੇ ਸਕਦੇ ਸੀ।
ਬਰਾਮਦ ਕੀ ਕੀ ਹੋਇਆ ਇਹਨਾਂ ਤੋਂ ਜੀ ਹੁਣ?
ਇਹਨਾਂ 'ਚੋਂ ਜੀ ਜਿਹੜਾ ਮੌਕੇ 'ਤੇ ਪਿਸਟਲ ਵਰਤਿਆ ਗਿਆ ਸੀਗਾ, ਉਹ ਬਰਾਮਦ ਹੋ ਗਿਆ। ਉਹ ਤੋਂ ਇਲਾਵਾ ਦੋ ਲਾਈਵ ਕਾਰਤੂਸ ਤੇ ਮ- ਵਾਰਦਾਤ 'ਚ ਵਰਤੇ ਮੋਟਰਸਾਈਕਲ ਤੇ ਕੱਪੜੇ ਵਗੈਰਾ, ਉਹ ਸਾਰੇ ਟੋਟਲ ਰਿਕਵਰ ਹੋ ਚੁੱਕੇ।
ਠੀਕ, ਧੰਨਵਾਦ ਜੀ। ਸੋ ਅ, ਜਿਹੜੀ ਅ, ਡੇਰਾਬੱਸੀ ਦੇ ਵਿੱਚ ਵਾਰਦਾਤ ਹੋਈ, ਜਿਸ ਨੂੰ ਲੈ ਕੇ ਅ, ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਿਸ ਦੇ ਵਿੱਚ ਇੱਕ ਬੱਤੀ ਬੋਰ ਦਾ ਵੈਪਨ ਤੇ ਤਿੰਨ ਦੋਸ਼ੀ ਜਿਹੜੇ ਕਿ ਕਾਬੂ ਕੀਤੇ ਗਏ ਨੇ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ, ਮੋਹਾਲੀ।